ਲੈਣਾ ਪਾਣੀ ਹੋਰ?
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਂ?
ਧੰਨ ਧੰਨ ਸ੍ਰੀ ਗੁਰੂ ਰਾਮਦਾਸ।
ਕਹਿਣ ਦੀ ਲੋੜ ਹੀ ਨਹੀਂ ਇਹੋ ਜਿਹੇ ਬੰਦੇ ਨੂੰ।
ਨਮਸਕਾਰ। ਆਹ ਦੇਖੋ ਸਰਦਾਰ ਸਾਡੇ ਮਾਮਾ ਗੇਜਾ ਸਿੰਘ ਜੀ, ਆਹ ਸਾਡੇ ਮਾਮਾ ਗੇਜਾ ਸਿੰਘ ਜੀ ਦਾ ਭਤੀਜਾ ਜੱਗੀ।
ਜਿਹੜੇ ਬੰਦੇ ਬਾਬਾ ਜੀ, ਲੈਣਾ ਪਾਣੀ ਹੋਰ?
ਸਾਡੇ ਇੰਸਪੈਕਟਰ ਸਾਹਿਬ।
ਵਾਹਿਗੁਰੂ ਜੀ, ਵਾਹਿਗੁਰੂ। ਨਹੀਂ, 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 ਸੇਵਾਦਾਰ ਜੀ,
ਸੇਵਾਦਾਰ। ਸੇਵਾਦਾਰ ਵੀ ਆ ਤੇ ਇੰਸਪੈਕਟਰ ਵੀ ਆ ਜੀ, ਆਪਾਂ ਐਵੇਂ ਗਲਤ ਗੱਲ ਨਹੀਂ ਕਰਨੀ ਹੈ ਨਾ ਚਾਹੁੰਦੇ।
ਸੇਵਾਦਾਰ ਹੀ ਆ।
ਇਹ ਸਾਡੇ ਮਾਮਾ ਗੇਜਾ ਸਿੰਘ ਜੀ ਕੈਨੇਡਾ ਵਾਲੇ, ਤੇ ਇਹ ਸਾਡੇ ਜਗਤਾਰ ਸਿੰਘ ਜੱਗੀ, ਇਹ ਪਸ਼ੂਆਂ ਵਾਲੇ ਆ।
ਪਸ਼ੂਆਂ ਵਾਲੇ।
ਜ਼ਿਮੀਂਦਾਰ।
ਮੱਝਾਂ ਜ਼ਿਮੀਂਦਾਰ।
ਹਾਂ, ਇਹ ਸਾਡਾ ਮਾਮਾ ਦਿਆਲ ਸਿੰਘ ਜੀ, ਇਹ ਵੀ ਬਹੁਤ ਸੇਵਾ ਰੂਹ ਅਫਜ਼ੀ ਨਾਲ ਕਰਦੇ ਆ, ਮਤਲਬ ਕੋਈ ਇਹਨਾਂ ਨੂੰ ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਆ। ਚਲੋ, ਸਾਰੀ ਉਮਰ ਇਹਨਾਂ ਸੇਵਾ 'ਚ ਹੀ ਲਾ ਤੀ ਆ।
ਹਾਂ, ਹੈਗੇ ਭਾਈ। ਲਓ ਬਾਈ।
ਬਹੁਤ ਖੂਬਸੂਰਤ। ਤੇ ਇਹਨਾਂ ਨੇ ਸਾਰੀ ਉਮਰ ਸੇਵਾ 'ਚ ਹੀ ਲੰਘਾਈ ਆ ਜੀ, ਬਹੁਤ ਵਧੀਆ।
ਵਾਹਿਗੁਰੂ, ਬੜੇ ਗੁਰੂ ਮਹਾਰਾਜ ਤਤਪਰ ਰਹਿੰਦੇ ਆ।
ਅਜੇ ਵੀ ਸੇਵਾ ਤੇ ਹੀ ਆ, ਗੁਰੂ ਮਹਾਰਾਜ ਨਾਲ ਬਹੁਤ ਜੁੜੇ ਆ ਤੇ ਪਰਮਾਤਮਾ ਜੋੜ ਕੇ ਹੀ ਰੱਖੇ ਇਹਨਾਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ। ਵੇਖੋ ਜੀ, ਅਸੀਂ ਇੱਥੇ ਕਲੀ ਚੂਨੇ ਦਾ ਕੰਮ ਚੱਲਣ ਡਿਆ ਮਾਰੋ ਮਾਰ ਮੰਡ ਵਾਲੀ ਸੜਕ ਤੇ। ਇਹ ਮੰਡ ਵਾਲਿਆਂ ਦੇ ਵੀ ਥੋੜ੍ਹੀ ਜਿਹੀ ਚਾਹੀਦਾ ਆਪਣਾ ਆਪ 'ਚ ਸਾਰੇ ਹੀ ਆਪਣੇ ਬੰਦੇ ਸੇਵਾ ਵੀ ਥੋੜ੍ਹੀ ਬਹੁਤੀ ਕਰਿਆ ਕਰਨ ਨਾਲ ਤੇ ਤੰਦਰੁਸਤੀ ਵੀ ਰੱਖੇ ਮਾਲਕ ਇਹਨਾਂ ਦੇ। ਤੁਸੀਂ ਇੰਸਪੈਕਟਰ ਸਾਹਿਬ ਜੀ, ਹੁਣ ਕੋਈ ਗੱਲਬਾਤ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰੂ ਪਿਆਰਿਓ, ਦੇਖੋ, ਜਿਹੜੇ ਸੇਵਾਦਾਰ ਸੁਸਾਇਟੀ ਦੇ, ਨਿਸ਼ਕਾਮ ਸੇਵਾ ਸੁਸਾਇਟੀ, ਦੇਖੋ ਕਿੰਨੇ ਤਤਪਰ ਹੈ, ਉਦਮ ਦੇ ਨਾਲ ਸਵੇਰੇ ਸਵੇਰੇ ਆ ਜਾਂਦੇ ਆ। ਤੇ ਸ਼ੁਕਰ ਹੈ ਮਹਾਰਾਜ ਪਾਤਸ਼ਾਹ ਇਦਾਂ ਹੀ ਸਾਨੂੰ ਲਾਈ ਰੱਖਣ ਮਹਾਰਾਜ ਸੱਚੇ ਪਾਤਸ਼ਾਹ। ਦੇਖੋ, ਕਿਉਂਕਿ ਇਹੋ ਕੁਝ ਜਾਣਾ ਹੈ, ਜੋ ਆਪਾਂ ਕਰਮ ਬੀਜਾਂਗੇ ਉਹੀ ਵੱਢਣਾ ਪੈਣਾ ਹੈ। ਤੋ ਸੱਚੇ ਪਾਤਸ਼ਾਹ ਮਿਹਰ ਕਰਨ, ਸਾਨੂੰ ਇਸ ਤਰ੍ਹਾਂ ਹੀ ਲਾਈ ਰੱਖਣ ਜੀ। ਕੋਈ ਗੱਲ ਨਹੀਂ, ਇਹ ਜਨਤਾ ਦੀ ਸੇਵਾ, ਪਰਉਪਕਾਰ ਦਾ ਇਹ ਜੀਵਨ ਹੈ ਜਿਹੜਾ ਹੋ ਰਿਹਾ ਹੈ, ਪਰਉਪਕਾਰੀ ਜੀਵਨ ਹੈ ਜੀ। ਠੀਕ। ਤੇ ਇਦਾਂ ਬਿਤਾਉਣਾ ਚਾਹੀਦਾ ਸਾਨੂੰ, ਆਏ ਕੀ ਕਰਨ ਅਸੀਂ ਤੇ ਕਰ ਕੀ ਰਹੇ ਹਾਂ।
ਬਿਲਕੁਲ, ਬਿਲਕੁਲ।
ਤੇ ਈਰਖਾ, ਦਵੈਸ਼ ਇਹ ਮਿਟਾ ਕੇ ਆਪਸੀ ਪਿਆਰ ਮੁਹੱਬਤ ਰੱਖੋ। ਇੱਕ ਤੇ ਤੰਦਰੁਸਤੀ ਮਿਲੂ ਤੁਹਾਨੂੰ ਤੇ ਦੂਜਾ ਖੇੜਾ ਮਿਲੂਗਾ ਜੀ।
ਖੇੜਾ ਮਿਲੂ।
ਤੇ ਸਾਨੂੰ ਪਾਤਸ਼ਾਹ ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲਓ, ਮੈਂ ਵੀ ਚੋਪ ਦਾ ਕਰਾਂ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਸੰਗਤਾਂ ਮੰਡ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਵੀ ਮੰਡ ਨੂੰ ਆਉਂਦੇ ਜਾਂਦੇ ਨੇ, ਡੇਰਿਆਂ ਵਾਲੇ, ਘਰਾਂ ਵਾਲੇ, ਤੇ ਵੱਧ ਤੋਂ ਵੱਧ ਤੰਦਰੁਸਤੀ ਮਾਲਕ ਇਹਨਾਂ ਦੇ ਉੱਤੇ ਰੱਖੇ ਤੇ ਸੇਵਾ ਵੀ ਜ਼ਰੂਰ ਕਰਿਆ ਕਰੋ। ਆਉਂਦੇ ਜਾਂਦੇ ਕਿਤੇ ਪੌਦਿਆਂ ਨੂੰ ਪਾਣੀ ਪੂਣੀ ਪਾਇਆ ਕਰੋ, ਕੋਈ ਬੂਟਿਆਂ ਨੂੰ, ਕੋਈ ਵਿੰਗਾ ਟੇਢਾ ਹੁੰਦਾ ਉਹਨੂੰ ਜ਼ਰੂਰ ਸਿੱਧਾ ਕਰਿਆ ਕਰੋ। ਤੇ ਇਹਨਾਂ ਦੀ ਵੀ ਥੋੜ੍ਹੀ ਗੌਰ ਕਰੋ, ਆਪਾਂ ਨੂੰ ਬੂਟਿਆਂ ਦੇ ਵਿੱਚੋਂ ਸਭ ਕੁਝ ਤੰਦਰੁਸਤੀ ਮਿਲਣੀ ਆ। ਇਹਨਾਂ ਨੇ ਹਵਾ, ਗੈਸ, ਛਾਂ ਜੋ ਵੀ ਹੈਗਾ, ਡੰਗਰਾਂ ਪਸ਼ੂਆਂ ਨੂੰ ਜੇ ਇਹਨਾਂ ਦੀ ਛਾਂ ਵੀ ਮਿਲਦੀ ਆ, ਫਿਰ ਪੰਛੀਆਂ ਦੇ ਆਲ੍ਹਣੇ ਪਾਉਣ ਨੂੰ ਸਭ ਕੁਝ ਮਿਲਦਾ, ਬਾਲਣ ਲੱਕੜੀ ਵੀ ਮਿਲਦੀ ਇਹਨਾਂ ਚੋਂ। ਤੇ ਇਹਨਾਂ ਨੂੰ ਜ਼ਰੂਰ ਥੋੜ੍ਹੀ ਜਿਹੀ ਇਹਨਾਂ ਦੇ ਹੁਣ ਚਲੋ ਸੇਵਾ ਕਰਿਆ ਕਰੋ, ਇਹਨਾਂ ਨੂੰ ਪਾਣੀ ਧਾਣੀ ਵੀ ਜ਼ਰੂਰ ਪਾਇਆ ਕਰੋ, ਵਿੰਗੇ ਟੇਢੇ ਸਿੱਧੇ ਕਰੋ। ਤੇ ਹੋਰ ਬਾਕੀ ਟਰੈਕਟਰ ਮੋਟਰਸਾਈਕਲਾਂ ਨੂੰ ਬੇਨਤੀ ਇਹੋ ਕਰਦੇ ਆ ਵੀ ਹੌਲੀ ਚਲਾਇਆ ਕਰੋ ਰੋਡ ਤੋਂ। ਕੱਲ੍ਹ ਪਰਸੋਂ ਬੰਦਾ ਇੱਕ ਮਰ ਚੱਲਿਆ ਸੀਗਾ, ਟਰੈਕਟਰ ਟਰਾਲੀ ਪਲਟ ਗਿਆ ਸੀ। ਤੇ ਉਹ ਵੀ ਥੋੜ੍ਹੀ ਜਿਹੀ ਮਾਮਾ ਜੀ ਨਾਲ ਗੱਲ ਕਰੋ ਹੁਣ ਤੁਸੀਂ।
ਉਹ ਵੀ ਬਸ ਖਿਆਲ ਕਰਿਆ ਕਰੋ।
ਇਹ ਸਰਦਾਰ ਗੁਰਮੇਜ ਸਿੰਘ ਜੀ ਆਪਣੇ ਕੈਨੇਡਾ ਵਾਲੇ, ਦੇਖੋ ਜਿਹੜੇ ਆਪਣੇ ਆਏ ਆ ਜੀ, ਸੇਵਾ ਕਰਦੇ ਆ, ਤਤਪਰ ਰਹਿੰਦੇ ਆ ਜੀ, ਹੈਂ। ਤੇ ਇਹਨਾਂ ਦੇ ਮਨ 'ਚ ਬੜਾ ਵੈ ਵੀ ਸੇਵਾ ਦੇ ਲੇਖੇ ਲਾਈਏ ਜੀ ਆਪਾਂ ਜ਼ਿੰਦਗੀ। ਤੇ ਇਹਨਾਂ ਦੇ ਵਿਚਾਰ ਸੁਣੋ ਜੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭਰਾਵਾਂ ਨੂੰ ਬੇਨਤੀ ਆ ਭਈ ਰਲ ਮਿਲ ਕੇ ਸਾਰੇ ਯੋਗਦਾਨ ਪਾਓ, ਕਿਉਂਕਿ ਇੱਕ ਦਾ ਕੰਮ ਨਹੀਂ ਗਾ ਇਹ। ਇੱਕ ਰੁੱਖ ਤੇ 100 ਸੁੱਖ। ਅੰਤ ਵੇਲੇ ਜਦੋਂ ਆਪਾਂ ਜਾਣਾ, ਉਦੋਂ ਵੀ ਆਪਣੇ ਰੁੱਖ ਹੀ ਨਾਲ ਜਾਣੇ ਆ।
ਵਾਹ।
ਇਸ ਕਰਕੇ ਤੁਸੀਂ ਰੁੱਖਾਂ ਦੀ ਸਾਂਭ ਕਰਿਆ ਕਰੋ, ਧੀਆਂ ਦੀ ਸਾਂਭ ਕਰੋ, ਚੰਗੇ ਕੰਮ ਕਰੋ, ਪਾਣੀ ਦੀ ਸੰਭਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡਾ ਬੁੱਢਾ ਜਰਨੈਲ, 85 ਸਾਲ ਦਾ ਬੁੱਢਾ ਬਜ਼ੁਰਗ ਜਰਨੈਲ ਸਾਡਾ, ਦੇਖੋ ਕਿੱਡੇ ਉਦਮ ਦੇ ਨਾਲ ਲੱਗਾ। ਦੇਖੋ ਭਾਈ ਗੁਰੂ ਪਿਆਰਿਓ, ਦੇਖੋ ਆਪਾਂ ਕਹਿੰਦੇ ਆ 50-60 ਸਾਲ ਤੇ ਉਹ ਯਾਰ ਬੜਾ ਔਖਾ ਹੋ ਗਿਆ ਕੰਮ ਹੈ ਜੀ, ਬੜਾ ਔਖਾ ਹੋ ਗਿਆ ਕੰਮ। ਤੇ ਆਹ ਦੇਖੋ ਜੀ, 85 ਸਾਲ ਦਾ ਬਜ਼ੁਰਗ, ਦੇਖੋ ਕਿੱਦਾਂ, ਮੇਰੀ ਗੱਲ ਸੁਣੋ, ਜਿੱਦਾਂ ਬਾਬਾ ਦੀਪ ਸਿੰਘ ਨੇ ਖੰਡਾ ਖੜਕਾਇਆ ਸੀ ਨਾ ਬਜ਼ੁਰਗ ਅਵਸਥਾ 'ਚ, ਆਹ ਦੇਖੋ ਬਾਬਾ ਦਿਆਲ ਸਿੰਘ ਜੀ ਸਾਡੇ 85 ਸਾਲ ਦੀ ਉਮਰ ਦੇ ਵਿੱਚ ਵੀ ਦੇਖੋ ਜੀ, ਦੇਖੋ, ਆਹ ਦੇਖੋ, ਹੈਂ, ਮਹਾਰਾਜ ਸੇਵਾ ਕਰ ਰਹੇ ਆ, ਬੜੇ ਉਦਮੀ ਹੈ। ਤੇ ਦੇਖੋ 85 ਸਾਲ ਦੀ ਉਮਰ 'ਚ ਕਹਿ ਦੇਣਾ ਸੌਖਾ ਹੈ, ਹੈਂ ਜੀ, ਕਰਨੇ ਬੜੇ ਔਖੇ ਕੰਮ ਹੈ। ਵੀ ਭਾਈ ਮਨ ਨੂੰ ਸਾਧਿਆ ਤੇ ਫੇਰ ਹੀ ਆਪਾਂ ਕਰ ਸਕਦੇ, ਗੱਲ ਕੁਛ ਨਹੀਂ ਹੈ। ਉਦਮ ਕਰਕੇ ਆਓ, ਸੇਵਾ ਕਰਿਆ ਕਰੋ ਤੇ ਤੰਦਰੁਸਤੀ ਲਿਆ ਕਰੋ। ਇੱਥੇ ਤੰਦਰੁਸਤੀ ਮਿਲਦੀ ਮਹਾਰਾਜ ਦੀ ਬਖਸ਼ਿਸ਼ ਦੇ ਨਾਲ, ਤੇ ਸੇਵਾ ਦੇ ਨਾਲ ਤੰਦਰੁਸਤੀ ਮਿਲਦੀ ਹੈ, ਹੱਥ ਪੈਰ ਸਫਲ ਹੁੰਦੇ ਆ। ਤੇ ਦੇਖੋ ਬਜ਼ੁਰਗ ਅਵਸਥਾ ਵਿੱਚ ਵੀ ਦੇਖੋ ਉਹਨਾਂ ਕਿੱਡਾ ਚਾਅ ਹੈ ਤੇ ਉਹ ਸੇਵਾ ਕਰਦੇ। ਤੇ ਹੁਣ ਪਾਣੀ ਵੀ ਲੈ ਕੇ ਆਏ, ਬਿਸਕੁਟ ਵੀ ਲੈ ਕੇ ਆਏ ਸਾਡੇ ਖਾਣ ਵਾਸਤੇ, ਹਾਂਜੀ।
ਇਹ ਸਾਡੀ ਜਿਮ ਹੀ।
ਤੇ ਹਾਂ, ਦੇਖੋ ਜੀ, ਉਹਨਾਂ ਦਾ ਵਿਚਾਰ ਸੁਣੋ। ਆਹ ਦੇਖੋ ਕੀ ਕਹਿੰਦੇ, ਸਾਡਾ ਜਿਮ ਹੈ ਜੀ। ਹੈਂ?
ਨਾਲੇ ਉੱਥੇ ਪੈਸੇ ਦੇਈਦੇ ਜਾਈਦਾ, ਇੱਥੇ ਨਾਲੇ ਕੰਮ ਕਰੀਦਾ, ਨਾਲੇ ਜਿਮ ਹੀ ਆ
ਹਾਂ, ਇੱਕ ਉਹਨਾਂ ਦਾ ਕਹਿਣਾ ਕਿ ਵੀ ਇਹ ਸਾਡੀ ਜਿਮ ਹੀ ਹੈ, ਹੈਂ, ਤੇ ਵੀ ਨਾਲੇ ਜਿਮ ਤੇ ਪੈਸੇ ਦੇਣੇ ਪੈਂਦੇ, ਇੱਥੇ ਫ੍ਰੀ 'ਚ ਪਸੀਨਾ ਨਿਕਲਦਾ ਹੈ, ਹੈਂ, ਉੱਥੇ ਪੈਸੇ ਦੇ ਕੇ ਆਉਣਾ ਜੀ। ਦੇਖੋ ਜੀ, ਕਿੱਡੇ ਖੁਸ਼ ਹੈ ਜੀ, ਹੈਂ ਜੀ। ਹਾਂ, ਮਹਾਰਾਜ ਤੰਦਰੁਸਤੀ ਬਖਸ਼ੇ, ਏਦਾਂ ਸੱਚੇ ਪਾਤਸ਼ਾਹ ਜੋੜੀ ਰੱਖਣ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।